ਸਾਰਿਆਂ ਨੂੰ ਇੱਕ ਕੋਈ ਯੰਗ ਬੱਚਿਆਂ ਨੂੰ ਆਰ ਈ ਐਸ ਪੀ ਚਾਹੀਦੀ ਹੈ। ਸੋ ਇਹ ਸਾਰੀਆਂ ਜ਼ਰੂਰਤਾਂ ਦੇ ਨਾਲ ਚੀਜ਼ਾਂ ਹੈਗੀਆਂ। ਸੋ ਇਟਸ ਆਲ ਅਸੀਂ ਜਿਹੜੀਆਂ ਥਿੰਕ ਇੰਸ਼ੋਰੈਂਸ ਅਸੀਂ ਆਫਰ ਕਰਦੇ ਹਾਂ।
ਹੂੰ
ਹੁਣ ਫੋਨ ਹੈ, ਫੋਨ ਟੁੱਟੇ ਤੋਂ ਪਹਿਲਾਂ ਉਹਦੀ ਕਵਰੇਜ ਹੋ ਸਕਦੀ ਹੈ, ਬਾਅਦ ਚ ਕਵਰੇਜ ਨਹੀਂ ਹੋ ਸਕਦੀ।
ਹੂੰ ਹੂੰ
ਜੇ ਆਪਾਂ ਕਹਿੰਦੇ ਕੋਈ ਪੰਜ ਲੱਖ ਦੀ ਕਵਰੇਜ ਕਰਾਉਂਦਾ, ਉਹ ਤੀਹ ਤੀਹ ਡਾਲਰ ਮਹੀਨੇ ਦੀ ਕਿਸ਼ਤ ਬਣਦੀ, ਵੀਹ ਸਾਲ ਟਰਮ ਕਰਾਉਂਦਾ।
ਹੂੰ ਹੂੰ
ਪੰਜਾਹ ਦਾ ਹੋਮ ਦਾ ਇੰਸ਼ੋਰੈਂਸ ਕਰਾਉਂਗਾ, ਉਦੋਂ ਇੱਕ ਸੌ ਵੀਹ ਡਾਲਰ ਤੋਂ ਲੈ ਕੇ ਡੇਢ ਸੌ ਡਾਲਰ ਤੱਕ ਕਿਸ਼ਤ ਬਣ ਸਕਦੀ ਹੈ।
ਹੂੰ
ਸਿਹਤ ਠੀਕ ਨਹੀਂ ਹੈਗੀ, ਇੰਸ਼ੋਰੈਂਸ ਸਿਹਤ ਨਾਲ ਮਿਲਦੀ ਹੈ, ਨਾ ਕਿ ਸਾਨੂੰ ਅਹ, ਪੈਸਾ ਨਾਲ ਲੈ ਸਕਦੇ ਹਾਂ।
ਹੂੰ ਹੂੰ
ਇੰਸ਼ੋਰੈਂਸ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਰੇਟ ਬਣ ਸਕਦੇ ਨੇ।
ਹੂੰ ਹੂੰ
ਬਿਲਕੁਲ ਜਿਹੜੀ ਨੀਡ ਹੈ, ਨੀਡ ਪਹਿਲਾਂ ਹੋਣੀ ਚਾਹੀਦੀ ਹੈ।
ਹੂੰ
ਹੁਣ ਜੇ ਸੇਵਿੰਗ ਨਹੀਂ ਕਰਾਉਣੀ, ਸੇਵਿੰਗ ਬਾਅਦ ਚ ਵੀ ਐਡ ਕਰ ਸਕਦੇ ਹਾਂ।
ਹੂੰ
ਟਰਮ ਇੰਸ਼ੋਰੈਂਸ ਦੇ ਰੇਟ ਮਾੜੇ ਮੋਟੇ ਘਟਦੇ ਵੱਧਦੇ ਰਹਿੰਦੇ ਨੇ।
ਹੂੰ
ਪਹਿਲੇ ਦੋ ਸਾਲਾਂ ਦੇ ਵਿੱਚ ਹੀ ਕਿਸੇ ਨੇ ਇੰਸ਼ੋਰੈਂਸ ਲਈ ਸੀ, ਉਹ ਨਹੀਂ ਰਹੇ। ਪਹਿਲੇ ਦੋ ਸਾਲਾਂ ਦੇ ਵਿੱਚ ਕਲੇਮ ਆਉਂਦਾ, ਕੰਪਨੀ ਦਾ ਕੰਟਰੈਕਟ ਦਾ ਕੰਟੈਸਟੇਬਿਲਿਟੀ ਉਹ ਦੇਖਦੇ ਪਹਿਲੇ ਦੋ ਸਾਲਾਂ ਦੇ ਵਿੱਚ, ਕਿਉਂਕਿ ਜਦੋਂ ਅਸੀਂ ਕੰਮ ਤੇ ਜਾਂਦੇ ਹਾਂ, ਪੈਸੇ ਲੈ ਕੇ ਆਉਂਦੇ ਹਾਂ, ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ, ਸਾਡੀ ਮਨੀ ਸਾਡੇ ਵਾਸਤੇ ਕੰਮ ਕਰੇ।
ਹੂੰ
ਤਾਂ ਕਰਕੇ ਖਿਲਾਉਂਦੇ ਹਾਂ ਵੀ ਸਾਡਾ ਲਾਈਫ ਸਟਾਈਲ ਵਧੀਆ ਰਹੇ।
ਹੂੰ
ਜਦੋਂ ਸਾਨੂੰ ਲੋੜ ਹੈ, ਸਾਨੂੰ ਰਿਟਾਇਰ ਹੋਵਾਂਗੇ, ਸਾਨੂੰ ਮਨੀ ਦੀ ਲੋੜ ਹੈ, ਸਾਡੇ ਕੋਲੇ ਮਨੀ ਪਈ ਹੈ, ਪੇ ਚੈੱਕ ਆਉਂਦਾ ਘਰੇ, ਸਾਰਾ ਕੁਝ ਚੱਲਦਾ। ਜੇ ਚੈੱਕ ਨਹੀਂ ਆਉਂਦਾ ਤਾਂ ਕੁਝ ਨਹੀਂ ਚੱਲਦਾ। ਪੈਸੇ ਅਸੀਂ ਦੇ ਰਹੇ ਹਾਂ, ਬੈਨੀਫਿਸ਼ਰੀ ਬੈਂਕ ਹੈ। ਭਾਵੇਂ ਤੁਸੀਂ ਦਸ ਸਾਲ ਪੈਸੇ ਦੇ ਤੇ ਕੰਪਨੀ ਕਹਿ ਦੇ ਸੌਰੀ, ਤੁਸੀਂ ਤਾਂ ਐਲੀਜੀਬਲ ਹੀ ਨਹੀਂ ਸੀ, ਤੁਸੀਂ ਇੰਸ਼ੋਰੈਂਸ ਤੋਂ ਭਾਵੇਂ ਪੈਸੇ ਦੇਈ ਜਾਂਦੇ।
ਹੂੰ
ਤੁਸੀਂ ਇਹ ਨਾ ਸੋਚੀ ਕੱਲ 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 ਕਦੀ ਨਹੀਂ ਆਉਣਾ, ਜਿਹੜਾ ਕੱਲ ਨਿਕਲ ਗਿਆ ਉਹ ਵੀ ਵਧੀਆ ਟਾਈਮ 'ਤੇ ਇੰਸ਼ੋਰੈਂਸ ਕਰਾਉਂਦਾ।
ਹੂੰ ਜੀ
ਤੁਸੀਂ ਇੰਸ਼ੋਰੈਂਸ ਐਡਵਾਈਜ਼ਰ ਦੇ ਨਾਲ ਬਹਿ ਕੇ ਫਿਰ ਤੁਸੀਂ ਦੇਖ ਸਕਦੇ ਹੋ ਕੀ ਤੁਹਾਡੀਆਂ ਜ਼ਰੂਰਤਾਂ ਨੇ।
ਜੀ ਹੂੰ
Don't ignore.
Insurance ਕਰਾਉਣ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੁੰਦਾ ਹੈ ਤੇ ਇੰਸ਼ੋਰੈਂਸ ਕਰਾਉਣੀ ਕਿੰਨੀ ਕੁ ਜ਼ਰੂਰੀ ਹੈ, ਇਸ ਬਾਰੇ ਹਮੇਸ਼ਾ ਅਸੀਂ ਗੱਲਬਾਤ ਕਰਦੇ ਰਹਿੰਦੇ ਹਾਂ। ਪਰ ਕਈ ਵਾਰੀ ਅਸੀਂ ਇੰਸ਼ੋਰੈਂਸ ਕਰਾਉਣ ਲੱਗੇ ਬਹੁਤ ਸੋਚ ਵਿਚਾਰ ਕਰਦੇ ਕਰਦੇ ਇਹਨੂੰ ਲੇਟ ਵੀ ਕਰ ਦਿੰਦੇ ਹਾਂ। ਹੁਣ ਇਹ ਦੇਰੀ ਦੇ ਜਿਹੜੇ ਨੇ ਉਹ ਕੀ ਨਤੀਜੇ ਭੁਗਤਣੇ ਪੈ ਸਕਦੇ ਨੇ ਤੇ ਇੰਸ਼ੋਰੈਂਸ ਲਾਜ਼ਮੀ ਕਰਾਉਣਾ ਕਿੰਨਾ ਕੁ ਅਹਿਮ ਹੁੰਦਾ ਹੈ, ਇਸ ਬਾਰੇ ਗੱਲਬਾਤ ਕਰਨ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਸਿੰਘ ਥਿੰਦ ਜੀ ਜੁੜੇ ਹੋਏ ਨੇ। ਪਰਮਿੰਦਰ ਜੀ, ਇਸ ਵੇਲੇ ਇੱਕ ਵਾਰੀ ਕਰੰਟ ਜਿਹੜੀਆਂ ਨੇ ਇੰਸ਼ੋਰੈਂਸ, ਉਹਨਾਂ ਬਾਰੇ ਜਾਣਨਾ ਚਾਹਾਂਗੇ ਕਿ ਕੀ ਚੱਲ ਰਿਹਾ।
ਹਾਂਜੀ, ਪਹਿਲੀ ਗੱਲ ਤਾਂ ਵੀ ਇੰਸ਼ੋਰੈਂਸ ਦੀ ਜ਼ਰੂਰਤਾਂ ਦੇ ਨਾਲ ਵੀ ਜਿੱਦਾਂ ਦੀ ਜ਼ਰੂਰਤ ਹੈ, ਜਿੱਦਾਂ ਦਾ ਕਹਿੰਦਾ ਸਿਰ ਉੱਡੀ ਬੜੀ ਸਿਰਦਰਦੀ, ਉੱਦਾਂ ਦੀ ਹਰੇਕ ਨੂੰ ਜ਼ਰੂਰਤ ਹੈਗੀ ਇੰਸ਼ੋਰੈਂਸ ਦੀ।
ਹਮ ਹਮ ਜੀ
ਭਾਵੇਂ ਕੋਈ ਯੰਗ ਫੈਮਿਲੀ ਹੈ, ਕੋਈ ਅਹ, ਕੋਈ ਪੀਆਰ ਹੋ ਰਿਹਾ, ਵਰਕ ਪਰਮਿਟ ਤੇ ਆ, you know ਕੋਈ ਬਿਜ਼ਨਸਮੈਨ ਆ, ਉਹ ਸਾਰਿਆਂ ਨੂੰ ਇੱਕ ਕੋਈ ਯੰਗ ਬੱਚਿਆਂ ਨੂੰ ਆਰ ਈ ਐਸ ਪੀ ਚਾਹੀਦੀ ਹੈ।
ਹਮ ਜੀ
ਸੋ ਇਹ ਸਾਰੀਆਂ ਜ਼ਰੂਰਤਾਂ ਦੇ ਨਾਲ ਚੀਜ਼ਾਂ ਹੈਗੀਆਂ। ਸੋ ਇਟਸ ਆਲ ਅਸੀਂ ਜਿਹੜੀਆਂ ਥਿੰਕ ਇੰਸ਼ੋਰੈਂਸ ਅਸੀਂ ਆਫਰ ਕਰਦੇ ਹਾਂ ਜੀ।
ਹਮ ਜੀ ਅੱਛਾ, ਜ਼ਿਕਰ ਕਰ ਰਹੇ ਸੀਗੇ ਕਿ ਅਹ ਜਿਹੜੀ ਇੰਸ਼ੋਰੈਂਸ ਹੈ, ਕਈ ਵਾਰੀ ਤਾਂ ਅਸੀਂ ਇਹਦੇ ਤੇ ਸੋਚ ਵਿਚਾਰ ਕਰਦੇ ਕਰਦੇ ਬਹੁਤ ਇਹਨੂੰ ਡਿਲੇ ਕਰ ਦਿੰਦੇ ਆ, ਕਿਉਂਕਿ ਇੱਕ ਇਹਦੇ ਬਹੁਤ ਸਾਰੇ ਮਤਲਬ ਰੀਜ਼ਨ ਹੋ ਸਕਦੇ ਆ। ਕਈ ਵਾਰੀ ਇਹ ਹੁੰਦਾ ਵੀ ਅਹ, ਬਹੁਤ ਸਾਰੇ ਲੋਕਾਂ ਨੂੰ ਪੁੱਛਣਾ ਕਿ ਇੰਸ਼ੋਰੈਂਸ ਕਰਾਉਣੀ ਚਾਹੀਦੀ ਹੈ ਜਾਂ ਨਹੀਂ, ਤਾਂ ਉਹ ਉਨੇ ਹੀ ਜ਼ਿਆਦਾ ਜਿੰਨੀਆਂ ਗੱਲਾਂ ਬਾਤਾਂ ਉਨੇ ਹੀ ਜ਼ਿਆਦਾ ਵਿਚਾਰ ਸੁਣਨ ਨੂੰ ਮਿਲ ਜਾਂਦੇ। ਕੋਈ ਕਹਿੰਦਾ ਕਰਾਉਣੀ ਚਾਹੀਦੀ, ਕੋਈ ਕਹਿੰਦਾ ਨਹੀਂ ਕਰਾਉਣੀ ਚਾਹੀਦੀ, ਤਾਂ ਉਹ ਕਨਫਿਊਜ਼ਨ ਹੋ ਜਾਂਦੀਆਂ ਨੇ। ਤੇ ਕਈ ਵਾਰੀ ਸਾਨੂੰ ਆਪਣੇ ਤੌਰ ਦੇ ਉੱਤੇ ਵੀ ਲੱਗਦਾ ਕਿ ਛੱਡ ਪਰੇ, ਆਪਾਂ ਇੰਨੇ ਕੁ ਪੈਸੇ ਦੇ ਕੇ ਇੰਸ਼ੋਰੈਂਸ ਕਿਉਂ ਕਰਾਉਣੀ, ਕੋਈ ਖਾਸ ਲੋੜ ਤਾਂ ਲੱਗਦੀ ਨਹੀਂ। ਸੋ ਇਹ ਕਰਦੇ ਕਰਦੇ ਬਹੁਤ ਡਿਲੇ ਹੋ ਜਾਂਦਾ ਕੰਮ, ਤੇ ਇਹਦੇ ਮਤਲਬ ਆਊਟਕਮਸ ਜਿਹੜੇ ਨੇ ਉਹ ਕੀ ਹੁੰਦੇ ਆ? ਨੁਕਸਾਨ ਹੁੰਦਾ ਹੈ ਜਾਂ ਫਿਰ ਨਾਰਮਲ ਰਹਿੰਦਾ ਜਾਂ ਕੋਈ ਫਾਇਦਾ?
ਹਾਂਜੀ ਜੀ, ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ ਵੀ ਐਂ ਕਿ ਵੀ ਚਲੋ ਇੰਸ਼ੋਰੈਂਸ ਦੀ ਉਦੋਂ ਹੀ, ਹੁਣ ਫੋਨ ਹੈ, ਫੋਨ ਟੁੱਟੇ ਤੋਂ ਪਹਿਲਾਂ ਉਹਦੀ ਕਵਰੇਜ ਹੋ ਸਕਦੀ ਹੈ, ਬਾਅਦ ਚ ਕਵਰੇਜ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਹੁਣ ਇੱਕ ਤਾਂ ਇਹ ਸਾਨੂੰ ਪਤਾ ਲੱਗ ਗਿਆ ਵੀ ਸਾਨੂੰ ਪਹਿਲਾਂ ਹੀ ਚੀਜ਼ ਕਰਾਉਣੀ ਪੈਣੀ ਹੈ।
ਹੂੰ ਹੂੰ
ਦੂਜੀ ਚੀਜ਼ ਹੈਗੀ ਜੀ, ਐਗਜ਼ਾਮਪਲ ਕੋਈ ਤੀਹ ਸਾਲ ਦੀ ਏਜ ਹੈ, ਐਗਜ਼ਾਮਪਲ ਜੇ ਆਪਾਂ ਕਹਿੰਦੇ ਕੋਈ ਪੰਜ ਲੱਖ ਦੀ ਕਵਰੇਜ ਕਰਾਉਂਦਾ, ਉਹ ਤੀਹ ਤੀਹ ਡਾਲਰ ਮਹੀਨੇ ਦੀ ਕਿਸ਼ਤ ਬਣਦੀ, ਵੀਹ ਸਾਲ ਟਰਮ ਕਰਾਉਂਦਾ।
ਹੂੰ ਹੂੰ
ਹੁਣ ਜੇ ਉਹੀ ਇਨਸਾਨ ਕਹਿੰਦਾ ਮੈਂ ਵੇਟ ਕਰਦਾ ਵੀਹ ਸਾਲ, ਜਦੋਂ ਪੰਜਾਹ ਦਾ ਹੋਊ ਤਾਂ ਇੰਸ਼ੋਰੈਂਸ ਕਰਾਊਂਗਾ, ਉਦੋਂ ਇੱਕ ਸੌ ਵੀਹ ਡਾਲਰ ਤੋਂ ਲੈ ਕੇ ਡੇਢ ਸੌ ਡਾਲਰ ਤੱਕ ਕਿਸ਼ਤ ਬਣ ਸਕਦੀ ਹੈ, ਸ਼ਰਤੇ ਉਹਨਾਂ ਦੀ ਸਿਹਤ ਸਹੀ ਹੋਵੇ।
ਹੂੰ ਹੂੰ ਜੀ। ਹੂੰ ਹੂੰ
ਹੁਣ ਤੁਸੀਂ ਇਹ ਦੇਖੋ, ਵੀਹ ਸਾਲ ਪਹਿਲਾਂ ਤਾਂ ਇੰਸ਼ੋਰੈਂਸ ਤੋਂ ਬਗੈਰ ਕੱਢੇ, ਫਿਰ ਉਹ ਤੋਂ ਬਾਅਦ ਜਿਹੜੇ ਨੇ ਉਹੀ ਜਿਹੜੇ ਵੀਹ ਸਾਲਾਂ ਦਾ ਜਿਹੜੀ ਕਿਸ਼ਤ ਆ, ਇੱਕ ਤਾਂ ਅਸੀਂ ਵੱਧ ਦੇ ਰਹੇ ਹਾਂ।
ਹੂੰ ਹੂੰ
ਹੁਣ ਉਹੀ ਜੇ ਅਸੀਂ ਗੱਲ ਕਰਦੇ ਹਾਂ, ਹਜ਼ਾਰਾਂ ਹੀ ਡਾਲਰ ਅਸੀਂ ਵੱਧ ਦੇ ਤੇ।
ਹੂੰ ਜੀ।
ਹੁਣ ਇੱਕ ਤਾਂ ਰਿਸਕ ਵੀ ਰੱਖਿਆ, ਹੁਣ ਇਹ ਵੀ ਜਿੰਨਾ ਅਸੀਂ ਲੇਟ ਕਰੀ ਜਾਂਦੇ ਉਹਨਾਂ ਉਹ ਵੀ ਹੋ ਗਿਆ।
ਹੂੰ ਹੂੰ
ਜੇ ਸਿਹਤ ਠੀਕ ਨਹੀਂ ਹੈਗੀ, ਇੰਸ਼ੋਰੈਂਸ ਸਿਹਤ ਨਾਲ ਮਿਲਦੀ ਹੈ, ਨਾ ਕਿ ਸਾਨੂੰ ਪੈਸਾ ਨਾਲ ਲੈ ਸਕਦੇ ਹਾਂ।
ਹੂੰ ਹੂੰ
ਸਿਹਤ ਵਧੀਆ ਨਹੀਂ ਹੈਗੀ ਤੇ ਅਸੀਂ ਇੰਸ਼ੋਰੈਂਸ ਨਹੀਂ ਖਰੀਦ ਸਕਦੇ। ਇਸ ਕਰਕੇ ਜਿੰਨੀ ਛੇਤੀ ਕਰਾਉਣੇ ਉਸ ਚੀਜ਼ ਦਾ ਅਸੀਂ ਤਾਂ ਹੀ ਸਾਨੂੰ ਫਾਇਦਾ ਤੇ ਸਾਨੂੰ ਚੀਜ਼ ਸਸਤੀ ਮਿਲਦੀ ਹੈ।
ਹੂੰ ਜੀ ਬਿਲਕੁਲ। ਅ, ਅੱਛਾ, ਅ, ਸਸਤੇ ਦੀ ਗੱਲ ਕੀਤੀ ਜਾਵੇ ਤਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਜੋ ਜੋ ਵੀ ਚੇਂਜਸ ਆ ਰਹੇ ਨੇ, ਅਮ, ਅਮ, ਹਮੇਸ਼ਾ ਇਸ you know market ਦੇ ਹਿਸਾਬ ਦੇ ਨਾਲ ਵੀ ਇੰਸ਼ੋਰੈਂਸ ਬਦਲਦੀਆਂ ਰਹਿੰਦੀਆਂ ਨੇ, ਤਾਂ ਰੇਟ ਜਿਹੜੇ ਨੇ ਕੀ ਉਹ ਲੋਕਾਂ ਦੇ ਹਿਸਾਬ ਦੇ ਨਾਲ, ਉਹਨਾਂ ਦੀ ਪਾਕਟ ਦੇ ਹਿਸਾਬ ਨਾਲ ਚੱਲ ਰਹੇ ਨੇ ਜਾਂ ਫਿਰ ਉਸ ਤੋਂ ਅਪ ਜਾ ਰਹੇ ਆ?
ਹਾਂਜੀ, ਬਿਲਕੁਲ, ਇੰਸ਼ੋਰੈਂਸ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਰੇਟ ਬਣ ਸਕਦੇ ਆ ਬਿਲਕੁਲ।
ਹੂੰ ਹੂੰ
ਜਿਹੜੀ ਨੀਡ ਹੈ, ਨੀਡ ਪਹਿਲਾਂ ਹੋਣੀ ਚਾਹੀਦੀ ਹੈ।
ਹੂੰ
ਫਿਰ ਉਸ ਤੋਂ ਬਾਅਦ ਜਿਹੜਾ ਕੁਐਸਚਨ ਆਉਂਦਾ ਬਜਟ।
ਹੂੰ
ਬਜਟ ਉਹੀ ਐਗਜ਼ਾਮਪਲ ਆਪਾਂ ਕੀਤੀ, ਉਹੀ ਚੀਜ਼ ਤੀਹ ਡਾਲਰ 'ਚ ਵੀ ਹੋ ਸਕਦੀ ਹੈ, ਇੱਕ ਸਮਾਂ ਡੇਢ ਸੌ ਦੇਣਾ ਪੈਣਾ।
ਜੀ।
ਫਿਰ ਅਸੀਂ ਜਦੋਂ ਪਰਿਵਾਰਾਂ 'ਚ ਦੇਖਦੇ ਹਾਂ ਬਜਟ ਕੀ ਹੈਗਾ, ਬਜਟ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਇੰਸ਼ੋਰੈਂਸ ਵੀ ਘਟਾ ਵਧਾ ਸਕਦੇ ਹਾਂ।
ਹੂੰ ਹੂੰ
ਇੰਸ਼ੋਰੈਂਸ ਐਗਜ਼ਾਮਪਲ ਤੀਹ ਸਾਲ ਦੀ ਟਰਮ ਹੀ ਲੈਣੀ, ਐਟਲੀਸਟ ਟਰਮ ਵੱਡੀ ਹੋਵੇ, ਉਨੀ ਕਵਰੇਜ ਸਾਨੂੰ ਚਾਹੀਦੀ ਚਾਹੀਦੀ ਹੈ।
ਹੂੰ ਹੂੰ
ਉਹ ਅਸੀਂ ਥੋੜ੍ਹਾ ਪੈਸੇ 'ਚ ਵੀ ਕਰਾ ਸਕਦੇ, ਟਰਮ ਛੋਟੀ ਵੀ ਕਰਾ ਸਕਦੇ ਹਾਂ।
ਹੂੰ
ਹੁਣ ਜੇ ਸੇਵਿੰਗ ਨਹੀਂ ਕਰਾਉਣੀ, ਸੇਵਿੰਗ ਬਾਅਦ 'ਚ ਵੀ ਐਡ ਕਰ ਸਕਦੇ ਹਾਂ।
ਹੂੰ
ਐਂਡ ਆਫ the ਡੇ ਇਹ ਹੈ ਵੀ ਸਾਨੂੰ ਕਿਸ਼ਤ ਨਹੀਂ ਚੁੱਭਣੀ ਚਾਹੀਦੀ। ਜੇ ਕਿਸ਼ਤ ਸਾਨੂੰ ਚੁੱਭਦੀ ਹੈ, ਉਹ ਚੀਜ਼ ਵਧੀਆ ਨਹੀਂ ਹੈਗੀ।
ਹੂੰ ਹੂੰ
ਸੋ ਇਸੇ ਕਰਕੇ ਵੀ ਕਿਸ਼ਤ ਬੁੱਕਲ 'ਚ ਰਵੇ ਤਾਂ ਹੀ ਵਧੀਆ ਉਹ ਚੀਜ਼ ਚੱਲਦੀ ਵੀ ਹੈ, ਨਹੀਂ ਤਾਂ ਕਿਸ਼ਤ ਸਾਨੂੰ ਪਹਿਲੇ ਤੇ ਭਾਵੇਂ ਚੀਜ਼ ਚੰਗੀ ਵੀ ਹੋਵੇ, ਉਹ ਬੰਦ ਹੋ ਜਾਣੀ।
ਹੂੰ ਜੀ। ਹੂੰ
ਇਹ ਮਾਰਕੀਟ ਦੇ ਹਿਸਾਬ ਨਾਲ ਰੇਟਾਂ ਦਾ ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਜੇ ਆਪਾਂ ਰੇਟ ਉਹੀ ਰਹਿੰਦੇ ਨੇ ਲੌਂਗ ਟਰਮ ਤੱਕ।
ਹੂੰ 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 ਜੀ।
Because ਹੁਣ ਜੇ ਲਾਈਫ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਟਰਮ ਇੰਸ਼ੋਰੈਂਸ ਦੇ ਰੇਟ ਮਾੜੇ ਮੋਟੇ ਘਟਦੇ ਵੱਧਦੇ ਰਹਿੰਦੇ ਨੇ, ਕਿਉਂਕਿ ਜਿਹੜੇ ਕੰਪਨੀਜ਼ ਨੇ ਅਗਰੈਸਿਵ ਨੇ ਟਰਮ ਵਾਸਤੇ ਵੀ ਸਾਡੇ ਕੋਲ ਤੁਸੀਂ ਆਓ, ਉਹ ਅਸੀਂ ਬਿਲਕੁਲ ਡਿਜ਼ਾਈਨ ਕਰ ਸਕਦੇ ਹਾਂ ਕਲਾਇੰਟ ਦੀ ਜ਼ਰੂਰਤਾਂ ਦੇ ਹਿਸਾਬ ਨਾਲ।
ਹੂੰ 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 ਜੀ। ਅੱਛਾ ਪਰਮਿੰਦਰ ਜੀ, ਅਹ ਇਹ ਵੀ ਕਿਹਾ ਜਾਂਦਾ ਵੀ ਅਹ ਜ਼ਿਆਦਾਤਰ ਇੰਸ਼ੋਰੈਂਸ ਕੰਪਨੀਆਂ ਦੇ ਉੱਤੇ ਵੀ ਕਈ ਵਾਰੀ ਸਵਾਲ ਉੱਠ ਜਾਂਦੇ ਨੇ ਜਾਂ ਫਿਰ ਬਾਹਰੋਂ ਗੱਲਾਂ ਬਾਤਾਂ ਸੁਣਨ ਨੂੰ ਮਿਲ ਜਾਂਦੀਆਂ ਕਿ ਅਹ ਪੈਸੇ ਜਿਹੜੇ ਕਲੇਮ ਹੁੰਦੇ ਆ, ਉਹ ਕਲੇਮ ਦੇ ਪੈਸੇ ਨਹੀਂ ਮਿਲਦੇ। ਕੀ ਇਹ ਸੱਚ ਹੈ? ਹੁੰਦਾ ਕੁਝ ਕੰਪਨੀਆਂ ਦੇ ਵਿੱਚ ਏਦਾਂ?
ਐਂਡ ਇੱਦਾਂ ਨਹੀਂ ਹੁੰਦਾ, ਬਿਲਕੁਲ ਇਹ ਮਿੱਥ ਹੈ ਵੀ ਅਸੀਂ ਸੋਚਦੇ ਰਹਿੰਦੇ, ਕਹਿੰਦੇ ਇੰਸ਼ੋਰੈਂਸ ਕੰਪਨੀਆਂ ਬਹਾਨਾ ਲੱਭਦੇ ਰਹਿੰਦੀਆਂ।
ਹੂੰ ਹੂੰ
ਮੈਂ ਆਪਦੀ ਐਕਸਪੀਰੀਅੰਸ ਦੇ ਨਾਲ ਹੁਣ ਤੱਕ ਛੇ life death benefit cheque deliver ਕੀਤੇ ਨੇ।
ਹੂੰ
ਹੁਣ ਇੱਕ ਜਿਹੜਾ ਲੇਟੈਸਟ ਕੀਤਾ, ਉਹ ਵੀ ਪਹਿਲੇ ਦੋ ਸਾਲਾਂ ਦੇ ਵਿੱਚ ਹੀ ਕਿਸੇ ਨੇ ਇੰਸ਼ੋਰੈਂਸ ਲਈ ਸੀ, ਉਹ ਨਹੀਂ ਰਹੇ, ਪਰ ਸੈਡ। ਪਰ ਜਦੋਂ ਇਹ ਚੀਜ਼ ਦੇਖਦੇ ਹਾਂ ਵਾਕਿਆ ਇੰਸ਼ੋਰੈਂਸ ਪਰਿਵਾਰ ਨੂੰ ਚੈੱਕ ਮਿਲਦਾ, ਫਿਰ ਮੈਂ ਉਸ ਚੀਜ਼ ਦੀ ਵੈਲਿਊ ਦੇਖਦਾ ਜੋ ਅਸੀਂ ਕੰਮ ਕਰ ਰਹੇ ਹਾਂ, ਉਹ ਚੀਜ਼ ਦੀ ਵੈਲਿਊ ਕੀ ਹੈਗੀ ਹੈ।
ਹੂੰ ਹੂੰ ਹੂੰ
ਜਿੰਨਾ ਵੱਡਾ ਉਹ ਜੀ- ਅਹ ਵੱਡਾ ਚੈੱਕ, ਉਨਾ ਹੀ ਛੋਟਾ ਲੱਗਦਾ ਵੀ ਨਹੀਂ ਡਿਲੀਵਰ ਕਰਦਾ ਵੀ ਹੁਣ ਸਾਰਾ ਕੁਝ ਖੜ ਗਿਆ ਇੱਥੇ ਆ ਕੇ।
ਹੂੰ
ਪਰ ਜਿਹੜਾ ਆਹ ਸੀਗਾ, ਕਿਉਂਕਿ ਆਹ ਪਹਿਲੇ ਦੋ ਸਾਲਾਂ ਦੇ ਵਿੱਚ ਕਲੇਮ ਆਉਂਦਾ ਕੰਪਨੀ ਦਾ, ਕੰਟਰੈਕਟ ਦਾ, ਕੰਟੈਸਟੇਬਿਲਿਟੀ, ਉਹ ਦੇਖਦੇ ਪਹਿਲੇ ਦੋ ਸਾਲਾਂ ਦੇ ਵਿੱਚ ਪਾਲਿਸੀ ਸਹੀ ਭਰੀ ਗਈ ਸੀ, ਹੈਲਥ ਕੰਡੀਸ਼ਨ ਸਹੀ ਦੱਸਿਆ ਗਿਆ ਸੀਗਾ।
ਹਮ ਹਮ
ਜੇ ਕੁਛ ਵੀ ਉੱਨੀ ਇੱਕੀ ਹੁੰਦੀ ਹੈ ਤੇ ਕੰਪਨੀ ਨਾ ਕਰ ਸਕਦੀ। ਕੰਪਨੀ ਆਪਣੇ ਕੋਲੇ ਇੱਕ ਜਿਹੜੇ ਕਹਿੰਦੇ ਬਰੀਕ ਅੱਖਰਾਂ 'ਚ ਲਿਖਿਆ ਹੁੰਦਾ ਵੀ ਸਾਡੇ ਕੋਲੇ ਨਾ ਕਰਨ ਦੀ ਸ਼ਮਤਾ ਹੈਗੀ ਆ।
ਹਮ
ਤਾਂ ਇਹ ਜਿਹੜੀ ਗੱਲ ਕਰਦੇ ਹਾਂ, ਬਿਲਕੁਲ ਉਹਨਾਂ ਨੂੰ ਕਲੇਮ ਮਿਲਿਆ। ਪਰ ਇਹ ਇਹ ਚੀਜ਼ਾਂ ਬਿਲਕੁਲ ਕੰਪਨੀਆਂ ਕਲੇਮ ਦਿੰਦੀਆਂ ਨਹੀਂ। ਹੁਣ ਡਿਸੇਬਿਲਿਟੀ ਦੇ ਤੇ ਟਰੈਵਲ ਇੰਸ਼ੋਰੈਂਸ ਦੇ ਕਲੇਮ ਤਾਂ ਆਉਂਦੇ ਰਹਿੰਦੇ ਨੇ, ਲਾਈਫ ਇੰਸ਼ੋਰੈਂਸ ਦੇ ਕਲੇਮ ਘੱਟ ਆਉਂਦੇ ਕਿਉਂਕਿ ਚਾਂਸ ਘੱਟ ਨੇ ਡੈਥ ਦੇ।
ਹਮ ਹਮ ਹਮ
ਪਰ ਜਦੋਂ ਆਉਂਦੇ ਨੇ, ਫਿਰ ਤੁਸੀਂ ਦੇਖਦੇ ਹੋ ਜਦੋਂ ਕੰਪਨੀਆਂ ਪੈਸੇ ਦਿੰਦੀਆਂ ਨੇ, ਤੇ ਬਿਲਕੁਲ ਇਹ ਕੰਪਨੀਆਂ ਦੇ do pay, because ਉਹਨਾਂ ਨੇ ਵੀ ਦੇਖਦੇ ਵੀ ਜਿੰਨੇ ਕਲੇਮ ਉਹ ਸੈਟਲ ਕਰਦੇ ਨੇ, ਉਹ ਵੀ ਦੇ ਆਪਦੇ ਵੱਲੋਂ ਵਧੀਆ ਦੱਸਣਾ ਚਾਹੁੰਦੇ ਸੀ, ਵਧੀਆ ਅਸੀਂ ਅਸੀਂ ਕਲਾਇੰਟਸ ਨੂੰ ਪੈਸੇ ਦਿੰਦੇ ਹਾਂ ਜੀ।
hmm ਜੀ, ਅੱਛਾ, T F S A ਹੋ ਗਿਆ ਜਾਂ ਫਿਰ ਕੋਈ ਹੋਰ ਸੇਵਿੰਗਸ ਹੋ ਗਈਆਂ, ਮ- ਮਤਲਬ ਇੰਸ਼ੋਰੈਂਸ ਹੋ ਗਈਆਂ, ਇਹ ਕਿੰਨੀਆਂ ਕੁ ਜ਼ਿਆਦਾ ਜ਼ਰੂਰੀ ਹੈ ਔਰ ਕੀ ਇਨਵੈਸਟਮੈਂਟ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਹਰ ਕਿਸੇ ਦੀ?
ਹਾਂਜੀ, ਬਿਲਕੁਲ। ਇਨਵੈਸਟਮੈਂਟ ਮੈਂ ਇਸ ਕਰਕੇ ਕਹਿੰਦਾ ਕਿਉਂਕਿ ਜਦੋਂ ਅਸੀਂ ਕੰਮ ਤੇ ਜਾਂਦੇ ਹਾਂ, ਪੈਸੇ ਲੈ ਕੇ ਆਉਂਦੇ ਹਾਂ। ਜਦੋਂ ਅਸੀਂ ਰਾਤ ਨੂੰ ਸੌਂਦੇ ਹਾਂ ਤਾਂ ਸਾਡੀ ਮਨੀ ਸਾਡੇ ਵਾਸਤੇ ਕੰਮ ਕਰੇ।
ਹਮ
ਤੇ ਇਸੇ ਕਰਕੇ ਮੈਂ ਹਰੇਕ ਨੂੰ ਇਨਕਰੇਜ ਕਰਦਾ, ਸੇਵਿੰਗ ਜ਼ਰੂਰ ਚਾਹੀਦੀ ਹੈ। ਬੈਂਕ ਅਕਾਊਂਟ 'ਚ ਪੈਸੇ ਪਏ ਨੂੰ ਸਾਡੀ ਮਨੀ ਘਟੀ ਜਾਂਦੀ ਹੈ।
ਹਮ ਹਮ
ਹੁਣ ਇਹ ਐਗਜ਼ਾਮਪਲ ਜੇ ਉਹੀ ਚੀਜ਼ ਤੁਸੀਂ ਇਨਵੈਸਟ ਕੀਤੀ ਹੋਈ ਹੈ, T F S tax free money grow ਹੋ ਰਹੀ ਹੈ, ਇਹ ਤੋਂ ਵਧੀਆ ਅਕਾਊਂਟ ਕੀ ਹੋ ਸਕਦਾ?
ਹਮ ਹਮ ਜੀ।
ਕਿਸੇ ਨੇ ਆਰ ਐਸ ਪੀ ਅਕਾਊਂਟ ਖੋਲ੍ਹਣਾ, ਟੀ ਐਫ ਐਸ ਅਕਾਊਂਟ ਹੈ, ਕਿਉਂਕਿ ਇਹ ਤਾਂ ਕਰਕੇ ਖੁਲ੍ਹਾਉਂਦੇ ਆ ਵੀ ਸਾਡਾ ਲਾਈਫ ਸਟਾਈਲ ਵਧੀਆ ਰਹੇ।
ਹਮ ਹਮ
ਜਦੋਂ ਸਾਨੂੰ ਲੋੜ ਹੈ, ਸਾਨੂੰ ਰਿਟਾਇਰ ਹੋਵਾਂਗੇ, ਸਾਨੂੰ ਮਨੀ ਦੀ ਲੋੜ ਹੈ, ਸਾਡੇ ਕੋਲੇ ਮਨੀ ਪਈ ਹੈ, ਨਾਲ ਨਾਲ ਦੋ ਬੰਦੇ ਐਕਸਟਰਾ ਕੰਮ ਕਰ ਰਹੇ ਨੇ।
ਹਮ ਜੀ।
ਤੇ ਜਿੱਦਾਂ ਮਨੀ ਹੈ, ਤੁਸੀਂ ਆਪ ਡਿਫਰੈਂਟ ਅਕਾਊਂਟ ਕਰ ਰਹੇ, ਉਹ ਵੀ ਗਰੋ ਕਰ ਰਹੇ ਨੇ। ਨਾਲੇ ਸਾਨੂੰ ਪਤਾ ਵੀ ਰਿਟਾਇਰ ਹੋਣਾ, ਅਸੀਂ ਇਹ ਤਾਂ ਨਹੀਂ ਸਾਰੀ ਉਮਰ ਕੰਮ ਕਰੀ ਜਾਣਾ।
ਹਮ ਹਮ ਜੀ।
ਇੱਕ ਟਾਈਮ ਤੇ ਆ ਕੇ ਅਸੀਂ ਆਪਦੀ ਵੀ ਹੈਂਗ ਆਰ ਕੋਟ ਵੀ ਠੀਕ ਹੈ, ਹੁਣ ਕੰਮ ਨਹੀਂ ਕਰਨਾ।
ਹਮ ਜੀ।
ਇਸੇ ਕਰਕੇ ਇਨਵੈਸਟਮੈਂਟ ਬਹੁਤ ਜ਼ਰੂਰੀ। ਕਿਸੇ ਨੇ ਕੋਈ ਵੀ ਇਨਵੈਸਟਮੈਂਟ ਕੀਤੀ ਹੋਈ ਹੈ, ਆਪਦੀ ਸਟੇਟਮੈਂਟ ਜ਼ਰੂਰ ਦੇਖੋ, ਮਨੀ ਗਰੋ ਹੋ ਵੀ ਰਹੀ ਕਿ ਉੱਦਾਂ ਹੀ ਪਈ ਹੈ।
ਹਮ
ਸੋ ਇਹ ਚੀਜ਼ਾਂ ਦੀ ਖਿਆਲ ਰੱਖਣ ਦੀ ਲੋੜ ਹੈ ਜੀ।
ਹਮ ਜੀ, ਅੱਛਾ, ਡਿਸੇਬਿਲਿਟੀ ਜਿਹੜੀ ਇੰਸ਼ੋਰੈਂਸ ਹੈ, ਡਿਸੇਬਿਲਿਟੀ ਦੇ ਕੀ ਬੈਨੀਫਿਟ ਹੈ ਜਾਂ ਉਹਦੇ ਵਿੱਚ ਕੁਝ ਚੇਂਜਸ ਇਸ ਵੇਲੇ ਚੱਲ ਰਹੇ ਨੇ?
ਹਾਂਜੀ, ਡਿਸੇਬਿਲਿਟੀ ਸਾਡਾ ਪੇ ਚੈੱਕ ਪ੍ਰੋਟੈਕਟ ਕਰਦੀ ਹੈ, ਤਾਂ ਹਮੇਸ਼ਾ ਹਰੇਕ ਨੂੰ ਇਨਕਰੇਜ ਕਰਦਾ ਸਾਡਾ ਪੇ ਚੈੱਕ ਸਾਡਾ ਵੱਡਾ ਐਸੈਟ ਹੈ।
ਹਮ ਹਮ
ਪੇ ਚੈੱਕ ਆਉਂਦਾ ਘਰੇ ਸਾਰਾ ਕੁਝ ਚੱਲਦਾ, ਜੇ ਚੈੱਕ ਨਹੀਂ ਆਉਂਦਾ ਤਾਂ ਕੁਝ ਨਹੀਂ ਚੱਲਦਾ। ਤੇ ਇਸ ਕਰਕੇ ਡਿਸੇਬਿਲਿਟੀ ਇੰਪੋਰਟੈਂਟ ਹੈ, ਸਪੈਸ਼ਲੀ ਭਾਵੇਂ ਕੋਈ ਊਬਰ ਚਲਾਉਂਦਾ, ਟੈਕਸੀ ਚਲਾਉਂਦਾ, ਟਰੱਕ ਚਲਾਉਂਦਾ, ਉਹਨੂੰ ਪਤਾ ਵੀ ਜੇ ਕੰਮ ਤੇ ਜਾਣਗੇ ਤਾਂ ਪੈਸੇ ਆਉਣੇ ਨੇ।
ਹਮ ਜੀ। ਹਮ
ਹੁਣ ਉਹਦੇ 'ਚ ਉਹ ਉਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ। ਨਾਲੇ ਜੇ ਕੋਈ ਪ੍ਰੋਫੈਸ਼ਨਲ ਹੈ, ਡਾਕਟਰ ਹੈ, ਡੈਂਟਿਸਟ ਹੈ, ਵੈਟ ਹੈ, ਉਹਨੂੰ ਪਤਾ ਜੇ ਕੰਮ ਤੇ ਜੇ ਕੋਈ ਇੰਜਰੀ ਹੋ ਜਾਂਦੀ ਹੈ, ਸਿਕਨੈਸ ਹੋ ਜਾਂਦੀ ਹੈ, ਭਾਵੇਂ ਸੌਫਟ ਟਿਸ਼ੂ ਵੀ ਹੋਵੇ, ਹੁਣ ਬਾਂਹ ਹੀ ਨਹੀਂ ਚੱਕ ਹੁੰਦੀ, ਉਹਨੂੰ ਪਤਾ ਵੀ ਕੰਮ ਹੀ ਆਪਰੇਟ ਬਾਂਹ ਨਾਲ ਕਰਨਾ।
ਹਮ ਬਿਲਕੁਲ। ਹਮ ਹਮ ਹਮ
ਉਹ ਚੀਜ਼ਾਂ ਕਰਕੇ disability is a big liability ਹੋ ਸਕਦੀ, ਸਪੈਸ਼ਲੀ ਪ੍ਰੋਫੈਸ਼ਨਲ ਵਾਸਤੇ।
ਹਮ ਜੀ।
ਤਾਂ ਹਰੇਕ ਨੂੰ ਇਨਕਰੇਜ ਕਰਦਾ, ਸਪੈਸ਼ਲੀ ਜਦੋਂ ਓਨ ਆਕੂਪੇਸ਼ਨ ਦੀ ਗੱਲ ਕਰਦੇ ਹਾਂ, ਜਿਹੜਾ ਕੰਮ ਉਹ ਕਰਦੇ ਨੇ, ਉਹ ਡੈਂਟਿਸਟ ਹੈ, ਉਹ ਡੈਂਟਿਸਟ ਦੇ ਕੰਮ ਕਰ ਸਕਦਾ।
ਹਮ ਹਮ ਹਮ
ਉਹਨੂੰ ਇਹ ਤਾਂ ਨਹੀਂ ਕਹਿ ਸਕਦੇ ਭਾਈ ਹੁਣ ਤੂੰ ਕੰਮ ਤਾਂ ਕਰ ਸਕਦਾ, ਬਹਿ ਹੀ ਸਕਦਾ, ਟਰੱਕ ਚਲਾ ਲਾ, ਕਿਉਂਕਿ ਉਹਨੇ ਪੜ੍ਹਾਈ ਕੀਤੀ ਉਸ ਚੀਜ਼ ਬਾਰੇ।
ਹਮ ਹਮ ਜੀ।
ਇਸ ਕਰਕੇ ਉਹ ਸਪੈਸ਼ਲੀ ਉਸੇ ਕਿੱਤੇ ਦੀ ਇੰਸ਼ੋਰੈਂਸ ਉਹਦੇ ਕੰਪਨੀ ਇਹ ਨਹੀਂ ਕਰ ਸਕਦਾ ਤੁਸੀਂ ਹੋਰ ਕੋਈ ਕੰਮ ਕਰ ਲਓ।
ਹਮ ਹਮ
ਉਹੀ ਕੰਮ ਬੰਦਾ ਨਹੀਂ ਕਰ ਸਕਦਾ ਤਾਂ ਡਿਸੇਬਲ ਹੈ, ਭਾਵੇਂ ਹੋਰ ਕੰਮ ਕੋਈ ਕਰ ਸਕਦਾ।
ਜੀ। ਬਿਲਕੁਲ।
ਇਸੇ ਕਰਕੇ ਡਿਸੇਬਿਲਿਟੀ is very important.
ਹਮ ਜੀ, ਅੱਛਾ, ਮਾਰਗੇਜ ਦੀ ਗੱਲ ਕੀਤੀ ਜਾਵੇ ਤਾਂ ਆਮ ਤੌਰ ਦੇ ਉੱਤੇ ਬੈਂਕਾਂ ਦੇ ਵਿੱਚ ਵੀ ਲੋਕੀ ਸੋਚਦੇ ਆ ਵੀ ਸ਼ਾਇਦ ਉੱਥੋਂ ਸਾਨੂੰ ਸਹੀ ਬੈਠੂਗੀ, ਤਾਂ ਬੈਂਕ ਦੇ ਵਿੱਚ ਜਾਣ ਦੇ ਨੁਕਸਾਨ ਜਾਂ ਫਾਇਦੇ ਕੀ ਹੋ ਸਕਦੇ ਆ, ਔਰ ਆਪਣੇ ਤੌਰ ਦੇ ਉੱਤੇ ਜੇ ਪਰਸਨਲ ਕਰਵਾਉਣੀ ਆ ਤਾਂ ਉਹਦੇ ਕੀ ਨੁਕਸਾਨ ਤੇ ਫਾਇਦੇ ਆ?
ਹਾਂਜੀ, ਪਹਿਲੀ ਗੱਲ ਤਾਂ ਜੀ ਅਸੀਂ ਲੈਂਡਰ ਤੋਂ ਮੋਰਗੇਜ ਇੰਸ਼ੋਰੈਂਸ ਕਰਾਈ ਹੋਈ ਹੈ, ਪੈਸੇ ਅਸੀਂ ਦੇ ਰਹੇ ਹਾਂ, ਬੈਨੀਫਿਸ਼ਰੀ ਬੈਂਕ ਹੈ।
ਹੂੰ
ਹੁਣ ਇਹ ਵੀ ਪੈਸੇ ਆਪ ਦੇ ਆਪ ਦੇ ਆਪ ਅਸੀਂ ਆਪਦੇ ਪਰਿਵਾਰ ਨੂੰ ਪ੍ਰੋਟੈਕਟ ਕਰਨਾ ਕਿ ਬੈਂਕ ਨੂੰ ਪ੍ਰੋਟੈਕਟ ਕਰਨਾ, ਪਹਿਲਾਂ ਤਾਂ ਉਹ ਸੋਚੀਏ ਅਸੀਂ।
ਹੂੰ ਓਕੇ।
ਇੱਕ ਚੀਜ਼ ਤੁਹਾਨੂੰ ਮਹਿੰਗੀ ਮਿਲਦੀ ਹੈ ਲੈਂਡਰ ਤੋਂ, ਤੁਸੀਂ ਆਪਦੀ ਲਾਈਫ ਇੰਸ਼ੋਰੈਂਸ ਸਸਤੀ ਹੈ।
ਹੂੰ
ਸਾਰਿਆਂ ਨਾਲੋਂ ਵੱਡਾ ਜਿਹੜਾ ਡਰਾਬੈਕ ਹੈਗਾ, ਅਸੀਂ ਪੈਸੇ ਦੇ ਰਹੇ ਹਾਂ, ਇਹ ਨਹੀਂ ਪਤਾ ਕਲੇਮ ਮਿਲਣਾ ਕਿ ਨਹੀਂ ਮਿਲਣਾ।
ਹੂੰ ਬਿਲਕੁਲ।
ਉਦੋਂ ਕੰਪਨੀਆਂ ਬਾਅਦ ਚ ਚੈੱਕ ਕਰਦੀਆਂ ਵੀ ਤੁਸੀਂ ਮੋਰਗੇਜ ਇੰਸ਼ੋਰੈਂਸ ਲੈ ਲਈ, ਵੀ ਤੁਸੀਂ ਐਲੀਜੀਬਲ ਸੀਗੇ ਨਹੀਂ ਸੀਗੇ। ਭਾਵੇਂ ਤੁਸੀਂ ਦਸ ਸਾਲ ਪੈਸੇ ਦੇ ਤੇ, ਕੰਪਨੀ ਕਹਿ ਦੇ ਸੌਰੀ, ਤੁਸੀਂ ਤਾਂ ਐਲੀਜੀਬਲ ਹੀ ਨਹੀਂ ਸੀ, ਤੁਸੀਂ ਇੰਸ਼ੋਰੈਂਸ ਤੋਂ ਭਾਵੇਂ ਪੈਸੇ ਦੇਈ ਜਾਂਦੇ ਹੋ।
ਹੂੰ ਹੂੰ ਹੂੰ
ਇੱਕ ਪਾਸੇ ਤੁਸੀਂ ਤੁਹਾਨੂੰ ਪਤਾ ਪੀਸ ਆਫ ਮਾਈਂਡ ਹੈ, ਤੁਹਾਡਾ ਮੈਡੀਕਲ ਹੋਇਆ, ਤੁਹਾਨੂੰ ਚਿੰਤਾ ਦੀ ਲੋੜ ਨਹੀਂ।
ਹੂੰ
ਜਿਹੜਾ ਜਿਹੜਾ ਪੀਸ ਆਫ ਪੇਪਰ ਹੈ, ਜਦੋਂ ਲੋੜ ਹੈ, ਅੱਵਲ ਤਾਂ ਲੋੜ ਨਾ ਪਵੇ, ਲੋੜ ਹੈ ਜੇ ਪੈਂਦੀ ਤਾਂ ਉਹ ਚੀਜ਼ ਪੇਪਰ ਕੰਮ ਕਰੂਗਾ।
ਹੂੰ ਜੀ।
ਤੇ it's win win situation. ਤੇ ਕਿ ਸਾਰੀਆਂ ਚੀਜ਼ਾਂ ਅਸੀਂ ਦੇਖਦੇ ਹਾਂ, ਅਸੀਂ ਪੈਸੇ ਦੇ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਕਵਰੇਜ ਮਿਲਣੀ ਕਿ ਨਹੀਂ, ਇਦੋਂ ਵੱਡਾ ਡਰਾਬੈਕ ਕੀ ਹੋ ਸਕਦਾ।
ਹੂੰ ਜੀ।
ਸੋ ਮੈਂ ਹਰੇਕ ਨੂੰ ਐਨਕਰੇਜ ਕਰਾਂ, ਮੋਰਗੇਜ ਇੰਸ਼ੋਰੈਂਸ ਕੋਈ ਲਈ ਹੋਈ ਹੈ, ਬਿਲਕੁਲ ਆਪਦੀ ਪਰਸਨਲ ਲਾਈਫ ਇੰਸ਼ੋਰੈਂਸ ਕਰਾਓ, ਤੁਹਾਨੂੰ ਫਾਇਦੇ ਹੀ ਫਾਇਦੇ ਨੇ।
ਹੂੰ ਹੂੰ
They don't have to think, just contact Think Insurance.
ਹੂੰ ਜੀ। ਅੱਛਾ, ਅਹ ਜਿਹੜੇ ਲੋਕ ਹਜੇ ਵੀ ਸੋਚ ਰਹੇ ਨੇ ਵੀ ਹੁਣ ਅਸੀਂ ਵਿਜ਼ਿਟ ਕਰੀਏ ਇੰਸ਼ੋਰੈਂਸ ਬਾਰੇ ਜਾਂ ਫਿਰ ਚਲੋ ਥੋੜੀ ਦੇਰ ਬਾਅਦ ਅਹ, ਮਤਲਬ ਸੋਚ ਲਵਾਂਗੇ ਇਸ ਬਾਰੇ, ਉਹਨਾਂ ਨੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਥਿੰਕ ਇੰਸ਼ੋਰੈਂਸ ਵੱਲੋਂ?
ਇਹ ਹੈ ਵੀ ਅਣਗਹਿਲੀ ਨਾ ਕਰੀਏ।
ਹਾਂ।
ਜਿੱਦਾਂ ਮੈਂ ਗੱਲ ਕਰ ਵੀ ਇੰਸ਼ੋਰੈਂਸ ਉਦੋਂ ਹੀ ਮਿਲਦੀ। ਹੁਣ ਬਹੁਤ ਅਮੀਰ ਬੰਦੇ ਨੇ, ਕਹਿੰਦੇ ਸਾਨੂੰ ਇੰਸ਼ੋਰੈਂਸ ਚਾਹੀਦੀ ਹੈ, ਪਰ ਉਹਨਾਂ ਦੀ ਸਿਹਤ ਅਲਾਉ ਨਹੀਂ ਕਰਦੀ।
ਹੂੰ ਹੂੰ
ਸੋ ਅਸੀਂ ਇਹ ਨਾ ਸੋਚੀਏ ਕੱਲ੍ਹ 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 ਕਦੀ ਨਹੀਂ ਆਉਣਾ, ਜਿਹੜਾ ਕੱਲ੍ਹ ਨਿਕਲ ਗਿਆ ਉਹੀ ਵਧੀਆ ਟਾਈਮ ਸੀ ਇੰਸ਼ੋਰੈਂਸ ਕਰਾਉਣ ਦਾ।
ਹੂੰ ਜੀ।
ਇਸ ਕਰਕੇ ਵੀ ਜੇ ਜ਼ਰੂਰਤ ਹੈਗੀ ਹੈ, ਜ਼ਰੂਰਤਾਂ ਦੇ ਹਿਸਾਬ ਨਾਲ ਤੁਸੀਂ ਪ੍ਰੋਫੈਸ਼ਨਲ ਨਾਲ ਬੈਠੋ।
ਹੂੰ
ਤੁਸੀਂ ਇਹ ਨਹੀਂ ਵੀ ਆਪਾਂ ਚਾਰ ਫੈਮਿਲੀ 'ਚ ਬੈਠੇ ਹਾਂ ਤੇ ਵੀ ਦੋਸਤਾਂ ਨਾਲ ਬੈਠੇ, ਉੱਥੇ ਆਪਾਂ ਸਲਾਹ ਕਰ ਲਈਏ, ਉੱਥੇ ਡਿਸੀਜਨ ਬਣਾ ਲਈਏ।
ਹੂੰ ਹੂੰ
ਕਿਉਂ ਜੇ ਹੁਣ ਮੈਨੂੰ ਡੈਂਟਲ ਇਸ਼ੂ ਹੈ ਤਾਂ ਮੈਂ ਡੈਂਟਿਸਟ ਕੋਲੇ ਜਾਊਂਗਾ, ਮੈਨੂੰ ਲੀਗਲ ਇਸ਼ੂ ਮੈਂ ਲਾਇਰ ਕੋਲੇ ਜਾਊਂਗਾ, ਫਿਰ ਉੱਥੋਂ ਸਲਾਹ ਲਵਾਂਗਾ।
ਹੂੰ
ਇਸੇ ਕਰਕੇ ਜੇ ਫਾਈਨੈਂਸ਼ੀਅਲ ਮੈਟਰ ਹੈ, ਤੁਸੀਂ ਇੰਸ਼ੋਰੈਂਸ ਐਡਵਾਈਜ਼ਰ ਦੇ ਨਾਲ ਬਹਿ ਕੇ ਫਿਰ ਤੁਸੀਂ ਦੇਖ ਸਕਦੇ ਹੋ ਕੀ ਤੁਹਾਡੀਆਂ ਜ਼ਰੂਰਤਾਂ ਨੇ।
ਹੂੰ ਜੀ। ਹੂੰ
Don't ignore it. Ignore ਕਰੇ ਨਾ ਸਾਡੇ ਰਿਸਕ ਚਲੇ ਨਹੀਂ ਜਾਣੇ, ਰਿਸਕ ਉੱਥੇ ਹੀ ਰਹਿਣੇ ਨੇ।
ਜੀ। ਹੂੰ
ਇਸੇ ਕਰਕੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਉਹਨੂੰ ਅਸੀਂ ਇਗਨੋਰ ਨਾ ਕਰੀਏ ਜੀ।
ਜੀ, thank you so much.
Thank you.
So ਜੇ ਹਜੇ ਵੀ ਤੁਹਾਡੇ ਕੋਈ ਸਵਾਲ ਹੈ ਜਾਂ ਫਿਰ ਸੋਚ ਵਿਚਾਰ ਤੁਹਾਡੇ ਅੰਦਰ ਚੱਲ ਰਿਹਾ ਵੀ ਇੰਸ਼ੋਰੈਂਸ ਅਸੀਂ ਕੋਈ ਵੀ ਕਰਾਉਣੀ ਹੈ ਤਾਂ ਉਹਦੀ ਜਾਣਕਾਰੀ ਜਿਹੜੀ ਹੈ ਉਹ ਹੋਣੀ ਲਾਜ਼ਮੀ ਹੈ, ਤਾਂ ਕਿਸੇ ਗਰੁੱਪ 'ਚ ਬੈਠ ਕੇ ਡਿਸਕਸ ਨਾ ਕਰੋ, ਬਲਕਿ ਥਿੰਕ ਇੰਸ਼ੋਰੈਂਸ ਤੁਸੀਂ ਆ ਜਾਓ, ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਨੇ ਤੇ ਇਹਨਾਂ ਦੇ ਕੋਲੋਂ ਤੁਹਾਡੇ ਹਰ ਸਵਾਲ ਦਾ ਜਿਹੜਾ ਜਵਾਬ ਤੁਸੀਂ ਲੈ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।